ਕਿਸਾਨ ਵੀਰੋ, ਇੱਕ ਗੱਲ ਸਾਨੂੰ ਚੰਗੀ ਤਰ੍ਹਾਂ ਪਤਾ ਹੋਣੀ ਚਾਹੀਦੀ ਹੈ ਕਿ ਝੋਨੇ ਸਮੇਤ ਝੋਨੇ ਵਰਗੀ ਕਿਸੇ ਵੀ ਫਸਲ ਨੂੰ ਗੋਭ ਜਾਂ ਬਗੋਲੇ ਵਾਲੀ ਸਟੇਜ ਤੇ ਗੋਭ ਦੇ ਅੰਦਰ ਤੰਦਰੁਸਤ, ਮਜ਼ਬੂਤ ਅਤੇ ਜਾਨਦਾਰ ਸਿੱਟਿਆਂ ਨੂੰ ਜਨਮ ਦੇਣ ਲਈ ਭਰਪੂਰ ਮਾਤਰਾ 'ਚ ਸੂਖਮ ਪੋਸ਼ਕ ਤੱਤ ਚਾਹੀਦੇ ਹੁੰਦੇ ਆ। ਸੂਖਮ ਪੋਸ਼ਕ ਤੱਤ ਹੀ ਫਸਲ ਨੂੰ ਇਸ ਲਾਇਕ ਬਣਾਉਂਦੇ ਆ ਕਿ ਫਸਲ ਖੁਦ ਤੰਦਰੁਸਤ, ਮਜ਼ਬੂਤ ਅਤੇ ਜਾਨਦਾਰ ਬਣੇ ਤੇ ਅੱਗੇ ਜਾ ਕੇ ਤੰਦਰੁਸਤ, ਮਜ਼ਬੂਤ ਅਤੇ ਜਾਨਦਾਰ ਸਿੱਟਿਆਂ ਨੂੰ ਵੀ ਜਨਮ ਦੇਵੇ। ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਤੁਹਾਡੇ ਨਾਲ ਇੱਕ ਅਜਿਹਾ ਸੂਖਮ ਪੋਸ਼ਕ ਤੱਤ ਘੋਲ ਬਣਾ ਕੇ ਫਸਲ ਤੇ ਵਰਤਣ ਦਾ ਤਰੀਕਾ ਸਾਂਝਾ ਕਰਨ ਲੱਗੇ ਹਾਂ, ਜਿਹਦੇ ਵਿੱਚ ਇੱਕ ਨਹੀਂ, ਅੱਧਾ ਨਹੀਂ, ਕਿਸੇ ਵੀ ਫਸਲ ਦੀ ਲੋੜ ਦੇ 100+ ਸੂਖਮ ਪੋਸ਼ਕ ਤੱਤ ਪਾਏ ਜਾਂਦੇ ਆ। ਹਾਲਾਂਕਿ ਜਿਹੜੇ ਤੱਤਾਂ ਵਾਲੇ ਪੈਕਟ ਤੁਸੀਂ ਬਾਜ਼ਾਰ ਚੋਂ ਲੈ ਕੇ ਆਉਂਦੇ ਆ, ਉਹਨਾਂ ਦੇ ਵਿੱਚ 2 ਜਾਂ 3 ਤੋਂ ਜ਼ਿਆਦਾ ਸੂਖਮ ਪੋਸ਼ਕ ਤੱਤ ਨਹੀਂ ਪਾਏ ਜਾਂਦੇ। ਸੋ ਨੋਟ ਕਰੋ ਇਸ ਘੋਲ ਦਾ ਨਾਮ 2.5-2.5-1 ਲਘੂ ਤੱਤ ਘੋਲ। ਇਹ ਘੋਲ ਬਣਾਉਣਾ ਬਹੁਤ ਹੀ ਆਸਾਨ ਹੈ, ਵਰਤਣਾ ਵੀ ਬਹੁਤ ਹੀ ਆਸਾਨ ਹੈ ਤੇ ਇਸ ਘੋਲ ਨੂੰ ਬਣਾਉਣ ਲਈ ਜਿੰਨਾ ਵੀ ਸਮਾਨ ਚਾਹੀਦਾ ਲਗਭਗ ਤੁਹਾਡੇ ਘਰੇ ਹੀ ਉਪਲਬਧ ਹੁੰਦਾ। ਇਸ ਘੋਲ ਨੂੰ ਬਣਾਉਣ ਲਈ ਚਾਹੀਦੀਆਂ 5 ਚੀਜ਼ਾਂ: 2.5 ਕਿਲੋ ਸਰ੍ਹੋਂ ਦੀ ਖਲ, 2.5 ਕਿਲੋ ਪਾਥੀਆਂ ਜਾਂ ਲੱਕੜ ਦੀ ਸਵਾਹ, 1 ਕਿਲੋ ਬੁਝਿਆ ਹੋਇਆ ਚੂਨਾ ਜਿਹਨੂੰ ਆਪਾਂ ਕੰਧਾਂ ਤੇ ਸਫੇਦੀ ਕਰਨ ਲਈ ਵਰਤਦੇ ਹਾਂ, 350 ਗ੍ਰਾਮ ਪੀਸਿਆ ਹੋਇਆ ਪਾਕਿਸਤਾਨੀ ਲੂਣ ਜਿਹਨੂੰ ਸੇਂਧਾ ਨਮਕ ਵੀ ਕਿਹਾ ਜਾਂਦਾ, ਤੇ 35 ਲੀਟਰ ਪਾਣੀ। ਇਹਨਾਂ ਪੰਜਾਂ ਚੀਜ਼ਾਂ ਨੂੰ ਆਪਾਂ ਪਲਾਸਟਿਕ ਦੇ ਇੱਕ ਡਰੰਮ 'ਚ ਪਾ ਕੇ ਚੰਗੀ ਤਰ੍ਹਾਂ 2-3 ਮਿੰਟ ਘੋਲਣਾ, ਫਿਰ ਦਿਨ ਦੇ ਵਿੱਚ 2 ਵਾਰੀ ਹਿਲਾਉਂਦੇ ਰਹਿਣਾ। 3 ਦਿਨ ਇਹਨੂੰ ਰੱਖਣਾ, ਚੌਥੇ ਦਿਨ ਘੋਲ ਤਿਆਰ ਹੈ। ਚੌਥੇ ਦਿਨ ਘੋਲ ਦੀ ਵਰਤੋਂ ਕਰਨੀ ਹੈ। ਘੋਲ ਨੂੰ ਵਰਤਣ ਤੋਂ ਪਹਿਲਾਂ ਚੰਗੀ ਤਰ੍ਹਾਂ ਹਿਲਾਓ। ਹਿਲਾਉਣ ਉਪਰੰਤ ਜਦੋਂ ਗਾਰ ਥੱਲੇ ਬੈਠ ਜੇ ਤੇ ਨਿੱਤਰਿਆ ਹੋਇਆ ਪਾਣੀ ਉੱਤੇ ਆ ਜੇ, ਨਿੱਤਰਿਆ ਹੋਇਆ ਪਾਣੀ ਤੁਸੀਂ ਵੱਖ ਕਰ ਲੈਣਾ। ਇਹ ਨਿੱਤਰਿਆ ਹੋਇਆ ਪਾਣੀ ਹੀ 2.5-2.5-1 ਲਘੂ ਤੱਤ ਘੋਲ ਹੈ। ਇਸ ਨਿੱਤਰੇ ਹੋਏ ਪਾਣੀ ਨੂੰ 138 ਲੀਟਰ ਸਾਦੇ ਪਾਣੀ ਦੇ ਵਿੱਚ ਮਿਲਾਓ ਤੇ ਸ਼ਾਮ ਦੇ ਸਮੇਂ ਫਸਲ ਦੇ ਉੱਤੇ ਇਹਦੀ ਸਪਰੇਅ ਕਰੋ। ਪਹਿਲੀ ਸਪਰੇਅ ਕਰਨੀ ਹੈ ਗੋਭ ਵਾਲੀ ਸਟੇਜ ਤੇ, ਜਦੋਂ ਗੋਭ ਭਰਨੀ ਸ਼ੁਰੂ ਹੁੰਦੀ ਹੈ, ਤੇ ਦੂਜੀ ਸਪਰੇਅ ਕਰਨੀ ਹੈ ਜਦੋਂ ਨਿਸਾਰੇ ਉਪਰੰਤ ਬੂਰ ਝਾੜਨ ਤੋਂ ਬਾਅਦ ਦੋਧਾ ਭਰਨਾ ਸ਼ੁਰੂ ਹੁੰਦਾ ਉਸ ਸਟੇਜ ਤੇ। ਜੇਕਰ ਤੁਸੀਂ ਇਹਨਾਂ ਦੋਹਾਂ ਸਟੇਜਾਂ ਤੇ 2.5-2.5-1 ਲਘੂ ਤੱਤ ਘੋਲ ਦੀ ਸਪਰੇਅ ਕਰਦੇ ਹੋ ਦੱਸੇ ਹੋਏ ਅਨੁਸਾਰ, ਤਾਂ ਤੁਹਾਨੂੰ ਇਹਦੇ ਬੇਹੱਦ ਸ਼ਾਨਦਾਰ ਨਤੀਜੇ ਹਾਸਲ ਹੋਣਗੇ। ਪਹਿਲਾਂ ਗੋਭ ਦੇ ਅੰਦਰ ਤੰਦਰੁਸਤ, ਮਜ਼ਬੂਤ ਅਤੇ ਜਾਨਦਾਰ ਮੁੰਜਰ ਦਾ ਜਨਮ ਹੋਵੇਗਾ। ਦੂਜਾ, ਨਿਸਾਰੇ ਉਪਰੰਤ ਬੂਰ ਝੜਨ ਤੋਂ ਬਾਅਦ ਦੋਧਾ ਭਰਦੇ ਸਮੇਂ ਜਦੋਂ ਤੁਸੀਂ ਇਹਦੀ ਸਪਰੇਅ ਕਰਦੇ ਹੋ ਤਾਂ ਦਾਣਿਆਂ 'ਚ ਵਜ਼ਨ ਬਣਦਾ, ਚਮਕ ਆਉਂਦੀ ਹੈ ਤੇ ਕੁਆਲਿਟੀ ਵੀ ਟੌਪ ਕਲਾਸ ਬਣਦੀ ਹੈ। ਵਿਸ਼ੇਸ਼ ਨੋਟ, ਤੁਸੀਂ ਇਸ ਘੋਲ ਦੇ ਵਿੱਚ ਮੌਕੇ ਤੇ ਪ੍ਰਤੀ ਏਕੜ 6 ਲੀਟਰ 3 ਤੋਂ 15 ਦਿਨ ਪੁਰਾਣੀ ਲੱਸੀ ਵੀ ਮਿਲਾ ਕੇ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਇਹ ਘੋਲ ਤੁਹਾਡਾ 2 in 1 ਹੋ ਜਾਏਗਾ। ਸੂਖਮ ਪੋਸ਼ਕ ਤੱਤਾਂ ਦੀ ਪੂਰਤੀ ਦੇ ਨਾਲ ਨਾਲ ਇਹ ਘੋਲ ਫੰਗੀਸਾਈਡ ਦਾ ਵੀ ਕੰਮ ਕਰੇਗਾ। ਸੋ ਜੇਕਰ ਤੁਸੀਂ ਇਸ ਜਾਣਕਾਰੀ ਤੇ ਅਮਲ ਕਰਦੇ ਹੋ ਤਾਂ ਤੁਹਾਨੂੰ ਇਹਦੇ ਬੇਹੱਦ ਸ਼ਾਨਦਾਰ ਨਤੀਜੇ ਹਾਸਲ ਹੋਣਗੇ, ਇਸ ਗੱਲ ਦੀ 100% ਗਾਰੰਟੀ ਹੈ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।